ਟੈਸਟਾਮੈਂਟ ਦੇ ਵਿੱਚ ਲੂਕਾ ਦੀ ਕਿਤਾਬ, ਉਹਦਾ 6ਵਾਂ ਨੰਬਰ ਅਧਿਆਇ, ਉਹਦੀ 17 ਨੰਬਰ ਪੰਕਤੀ ਤੋਂ ਆਪਾਂ ਦੇਖਦੇ ਹਾਂ। ਅਤੇ ਉਹ ਉਹਨਾਂ ਨਾਲ ਉੱਤਰ ਕੇ ਪੱਧਰੇ ਖੜਾ ਹੋਇਆ, ਨਾਲੇ ਉਹਦੇ ਚੇਲਿਆਂ ਦੀ ਵੱਡੀ ਮੰਡਲੀ ਔਰ ਲੋਕਾਂ ਦੀ ਵੱਡੀ ਭੀੜ, ਜਿਹੜੇ ਸਾਰੇ ਯਹੂਦੀਆ ਅਤੇ ਯਰੂਸ਼ਲਮ ਅਤੇ ਸੂਰ ਅਰ ਸੈਦਾ ਦੇ ਸਮੁੰਦਰ ਦੇ ਕੰਢਿਓਂ ਉਹਦੀ ਸੁਣਨ ਲਈ ਔਰ ਆਪਣਿਆਂ ਰੋਗਾਂ ਤੋਂ ਚੰਗੇ ਹੋਣ ਲਈ ਆਏ ਸਨ। ਅਤੇ ਜਿਹੜੇ ਭ੍ਰਿਸ਼ਟ ਆਤਮਿਆਂ ਤੋਂ ਦੁਖੀ ਸਨ, ਉਹ ਚੰਗੇ ਕੀਤੇ ਗਏ। ਔਰ ਸਾਰੇ ਲੋਕ ਉਹਨੂੰ ਛੂਹਣਾ ਚਾਹੁੰਦੇ ਸਨ, ਇਸ ਲਈ ਜੋ ਸ਼ਕਤੀ ਉਸ ਤੋਂ ਨਿਕਲ ਕੇ ਸਭਨਾਂ ਨੂੰ ਚੰਗਾ ਕਰਦੀ ਸੀ। ਆਮੀਨ। ਸੋ ਵਚਨ ਦੇ ਵਿੱਚ ਇਦਾਂ ਲਿਖਿਆ ਆ, ਪ੍ਰਭੂ ਉਹਨਾਂ ਲੋਕਾਂ ਦੇ ਨਾਲ ਜਿਹੜੇ ਸਮੁੰਦਰੋਂ ਪਾਰ, ਜਿਹੜੇ ਦੂਰਾਂ ਤੋਂ, ਨੇੜਿਆਂ ਤੋਂ, ਚਾਹੇ ਉਹ ਯਹੂਦੀਆ ਦੇ ਸੀ, ਯਰੂਸ਼ਲਮ ਦੇ ਸੀਗੇ, ਸੈਦਾ ਤੋਂ ਸੀ, ਜਿਹੜੇ ਲੋਕੀ ਵੀ ਪ੍ਰਭੂ ਯਿਸੂ ਮਸੀਹ ਦੇ ਕੋਲ ਆਏ ਸ਼ਿਫਾ ਪਾਉਣ ਦੇ ਲਈ, ਦੁਸ਼ਟ ਆਤਮਿਆਂ ਤੋਂ ਛੁਟਕਾਰਾ ਪਾਉਣ ਦੇ ਲਈ, ਪ੍ਰਭੂ ਉਹਨਾਂ ਦੇ ਵਿਚਕਾਰ ਖੜੇ ਹੋਏ, ਪੱਧਰੇ ਉੱਤਰ ਕੇ ਉਹਨਾਂ ਦੇ ਨਾਲ ਖੜੇ ਹੋਏ। ਔਰ ਚੇਲਿਆਂ ਦੀ ਮੰਡਲੀ ਪ੍ਰਭੂ ਦੇ ਨਾਲ ਸੀ। ਔਰ ਜਿੰਨੇ ਵੀ ਲੋਕੀ ਉੱਥੇ ਆਏ ਸੀਗੇ, ਪ੍ਰਭੂ ਨੇ ਉਹਨਾਂ ਨੂੰ ਚੰਗਿਆਂ ਕੀਤਾ ਤੇ ਸਾਰੇ ਪ੍ਰਭੂ ਨੂੰ ਛੂਹਣਾ ਚਾਹੁੰਦੇ ਸੀ। ਹਾਲੇਲੂਇਆ। ਔਰ ਕਹਿੰਦੇ ਕਿਉਂ ਛੂਹਣਾ ਚਾਹੁੰਦੇ ਸੀ? ਕਿਉਂਕਿ ਉਹਦੇ ਵਿੱਚੋਂ ਸ਼ਕਤੀ ਨਿਕਲਦੀ ਸੀ ਤੇ ਉਹ ਸ਼ਕਤੀ ਸਭਨਾਂ ਨੂੰ ਚੰਗਿਆਂ ਕਰਦੀ ਸੀ। ਹਾਲੇਲੂਇਆ। ਸੋ ਅੱਜ ਤੁਹਾਡੇ ਵਿੱਚ ਵੀ, ਚਾਹੇ ਕੋਈ ਪੰਜਾਬ ਤੋਂ ਆ, ਬਿਹਾਰ ਤੋਂ ਆ, ਯੂਪੀ ਤੋਂ ਆ, ਜਲੰਧਰ, ਕਪੂਰਥਲਾ, ਬਰਨਾਲਾ, ਜਿੱਥੋਂ ਵੀ ਤੁਸੀਂ ਆਏ ਹੋ, ਚਾਹੇ ਤੁਸੀਂ ਵਿਦੇਸ਼ ਤੋਂ ਕਿਉਂ ਨਹੀਂ ਆਏ, ਅੱਜ ਪ੍ਰਭੂ ਤੁਹਾਡੇ ਦਰਮਿਆਨ ਤੁਹਾਡੇ ਨਾਲ ਖੜੇ ਆ। ਹਾਲੇਲੂਇਆ। ਪ੍ਰਭੂ ਤੁਹਾਡੇ ਤੋਂ ਦੂਰ ਨਹੀਂ ਆ, ਪਰ ਉਹ ਉੱਤਰ ਕੇ ਪੱਧਰੇ ਉਹਨਾਂ ਦੇ ਨਾਲ ਖੜੇ ਆ। ਤੁਹਾਡੇ ਨਾਲ ਅਸਮਾਨ ਤੋਂ ਪਵਿੱਤਰ ਆਤਮਾ ਦੇ ਰੂਪ ਵਿੱਚ ਉੱਤਰ ਕੇ ਪਰਮੇਸ਼ਵਰ ਅੱਜ ਤੁਹਾਡੇ ਨਾਲ ਖੜੇ ਹੋਏ ਆ। ਹਾਲੇਲੂਇਆ। ਔਰ ਇੱਥੇ ਉਹ ਜੋ ਚੇਲਿਆਂ ਦੀ ਮੰਡਲੀ ਪਰਮੇਸ਼ਵਰ ਦੇ ਵੱਲੋਂ ਖੜੀ ਆ, ਅੱਜ ਉਹ ਵੀ ਪਰਮੇਸ਼ਵਰ ਦੇ ਮਸਹ ਦੇ ਵਿੱਚ ਹੋ ਕੇ ਤੁਹਾਡੇ ਲਈ ਪ੍ਰਾਰਥਨਾ ਕਰੇਗੀ। ਔਰ ਜਿੰਨੇ ਵੀ ਤੁਸੀਂ ਆਏ ਹੋ, ਜਿਹੜੇ ਪ੍ਰਭੂ ਨੂੰ ਛੂਹਣਾ ਚਾਹੁੰਦੇ ਹੋ, ਜਿਵੇਂ ਇੱਥੇ ਲਿਖਿਆ ਕਿ ਸਾਰੇ ਹੀ ਛੂਹਣਾ ਚਾਹੁੰਦੇ ਸੀ, ਜਿੰਨੇ ਵੀ ਅੱਜ ਤੁਹਾਡੇ ਵਿੱਚੋਂ ਛੂਹਣਾ ਚਾਹੁੰਦੇ ਆ, ਉਹ ਛੂਹ ਸਕਦੇ ਆ। ਤੁਹਾਨੂੰ ਪਤਾ ਕਿਵੇਂ ਛੂਹਿਆ ਜਾ ਸਕਦਾ ਆ? ਇੱਕ ਦਿਨ ਮਾਰਨਿੰਗ ਪ੍ਰੇਅਰ ਦੇ ਵਿੱਚ ਸਿਖਾਇਆ ਸੀ ਕਿ ਪ੍ਰਭੂ ਯਿਸੂ ਮਸੀਹ ਦੇ ਪੱਲੇ ਨੂੰ ਛੂਹਣ ਦਾ ਮਤਲਬ ਕੀ ਆ, ਕਿਵੇਂ ਛੂਹਿਆ ਜਾਂਦਾ ਆ ਉਹਨੂੰ।
ਜਦੋਂ ਤੁਸੀਂ ਵਿਸ਼ਵਾਸ ਦੇ ਨਾਲ ਭਰ ਕੇ ਉਹਦੀ ਆਗਿਆਕਾਰੀ ਵਿੱਚ ਆ ਜਾਂਦੇ ਹੋ ਤੇ ਤੁਸੀਂ ਉਹਨੂੰ ਛੂੰਹਦੇ ਹੋ, ਤੁਸੀਂ ਉਹਦੇ ਦਿਲ ਨੂੰ ਛੂੰਹਦੇ ਹੋ। ਅੱਜ ਜਿੰਨੇ ਵੀ ਵਿਸ਼ਵਾਸ ਨਾਲ ਭਰ ਕੇ ਸੱਚਾਈ ਤੇ ਪਵਿੱਤਰਤਾਈ ਵਾਲਾ ਜੀਵਨ ਜੀਣ ਦਾ ਮਨ ਬਣਾਉਣਗੇ, ਅੱਜ ਉਹ ਪਰਮੇਸ਼ਵਰ ਨੂੰ ਛੂਹ ਲੈਣਗੇ। ਅੱਜ ਉਹਦੇ ਵਿੱਚੋਂ ਸ਼ਕਤੀ ਨਿਕਲੇਗੀ ਤੇ ਤੁਸੀਂ ਚੰਗੇ ਹੋ ਜਾਓਗੇ। ਸੱਚਮੁੱਚ ਅੱਜ ਤੁਸੀਂ ਚੰਗੇ ਹੋ ਜਾਓਗੇ। ਆਮੀਨ। ਆਓ ਆਪਾਂ ਦੇਖੀਏ ਯਸਾਯਾਹ ਦੀ ਕਿਤਾਬ 28 ਨੰਬਰ ਪੰਕਤੀ ਤੋਂ। ਕੀ ਤੂੰ ਨਹੀਂ ਜਾਣਿਆ, ਕੀ ਤੂੰ ਨਹੀਂ ਸੁਣਿਆ ਕਿ ਅਨਾਦੀ ਪਰਮੇਸ਼ਵਰ ਯਹੋਵਾ ਧਰਤੀ ਦਿਆਂ ਬੰਨਿਆਂ ਦਾ ਕਰਤਾ ਨਾ ਹੁੱਸਦਾ ਹੈ ਨਾ ਥੱਕਦਾ ਹੈ, ਉਹਦੀ ਸਮਝ ਅਥਾਹ ਹੈ। ਉਹ ਹੁੱਸੇ ਹੋਏ ਨੂੰ ਬਲ ਦਿੰਦਾ ਹੈ ਅਤੇ ਨਿਰਬਲ ਦੀ ਸ਼ਕਤੀ ਵਧਾਉਂਦਾ ਹੈ। ਮੁੰਡੇ ਹੁੱਸ ਜਾਣਗੇ ਅਤੇ ਥੱਕ ਜਾਣਗੇ ਅਤੇ ਜਵਾਨ ਵੀ ਡਿੱਗ ਹੀ ਪੈਣਗੇ, ਪਰ ਯਹੋਵਾ ਦੇ ਉਡੀਕਣ ਵਾਲੇ ਨਵੇਂ ਸਿਰਿਓਂ ਬਲ ਪਾਉਣਗੇ। ਉਹ ਉਕਾਬਾਂ ਵਾਂਗ ਖੰਭਾਂ ਉੱਤੇ ਉੱਡਣਗੇ, ਉਹ ਦੌੜਨਗੇ ਤੇ ਨਾ ਥੱਕਣਗੇ, ਉਹ ਫਿਰਨਗੇ ਔਰ ਹੁੱਸਣਗੇ ਨਹੀਂ। ਆਮੀਨ। ਹੁਣ ਵਚਨ ਦੇ ਰਾਹੀਂ ਸਾਡੇ ਤੋਂ ਪੁੱਛਿਆ ਜਾ ਰਿਹਾ, ਕਹਿੰਦੇ ਕੀ ਤੁਸੀਂ ਨਹੀਂ ਜਾਣਦੇ ਜਾਂ ਕੀ ਤੁਸੀਂ ਨਹੀਂ ਸੁਣਿਆ ਕਿ ਅਨਾਦੀ ਪਰਮੇਸ਼ਵਰ, ਅਨਾਦੀ ਦਾ ਮਤਲਬ ਸਦਾ ਤੋਂ ਜਿਹੜਾ ਪਰਮੇਸ਼ਵਰ ਆ, ਅਨਾਦੀ ਪਰਮੇਸ਼ਵਰ ਯਹੋਵਾ ਧਰਤੀ ਦਿਆਂ ਬੰਨਿਆਂ ਦਾ ਕਰਤਾ ਨਾ ਹੁੱਸਦਾ ਨਾ ਥੱਕਦਾ। ਕਹਿੰਦੇ ਕੀ ਤੁਸੀਂ ਇਹ ਗੱਲ ਨੂੰ ਸੁਣਿਆ ਕਿ ਨਹੀਂ, ਜਾਣਦੇ ਹੋ ਕਿ ਨਹੀਂ, ਜਿਹੜਾ ਪਰਮੇਸ਼ਵਰ ਸਦਾ ਤੋਂ ਆ, ਜਿਨੇ ਧਰਤੀ ਨੂੰ ਸਿਰਜਿਆ ਆ, ਸਭ ਕਾਸੇ ਦਾ ਮਾਲਕ ਆ, ਉਹ ਕਦੀ ਵੀ ਥੱਕਦਾ ਤੇ ਅੱਕਦਾ ਨਹੀਂ ਆ। ਹਾਲੇਲੂਇਆ। ਇਨਸਾਨ ਜਿਹੜਾ ਆ ਉਹ ਜਦੋਂ ਬਹੁਤ ਕੰਮ ਕਰਦਾ ਆ, ਕਹਿੰਦਾ ਮੈਂ ਹੁੱਸ ਗਿਆ ਆ। ਹੁੱਸ ਜਾਣ ਦਾ ਮਤਲਬ ਉਹ ਸਾਹੋ ਸਾਹੀ ਹੋ ਜਾਂਦਾ ਆ, ਉਹਨੂੰ ਸਾਹ ਚੜਨ ਲੱਗ ਜਾਂਦਾ ਆ। ਕਹਿੰਦਾ ਮੈਂ ਥੱਕ ਗਿਆ ਆ, ਮਤਲਬ ਉਹਦਾ ਜ਼ੋਰ ਘਟਦਾ ਆ ਜਦੋਂ ਬਹੁਤ ਕੰਮ ਕਰਦਾ ਆ। ਪਰ ਸਾਡਾ ਪਰਮੇਸ਼ਵਰ ਕਦੀ ਵੀ ਹੁੱਸਦਾ ਤੇ ਥੱਕਦਾ ਨਹੀਂ। ਇਸ ਵੇਲੇ ਬਹੁਤ ਸਾਰੇ ਮੁਲਕਾਂ ਦੇ ਵਿੱਚ ਦਿਨ ਆ, ਪਰ ਬਹੁਤ ਸਾਰੇ ਮੁਲਕਾਂ ਦੇ ਵਿੱਚ ਰਾਤ ਆ। ਇਦਾਂ ਨਹੀਂ ਆ ਕਿ ਰਾਤ ਦੇ ਵੇਲੇ ਪਰਮੇਸ਼ਵਰ ਸੌਂ ਜਾਂਦਾ ਆ ਤੇ ਦਿਨ ਦੇ ਵੇਲੇ ਜਾਗਦਾ ਆ। ਤੇ ਜਦੋਂ ਸਾਡੇ ਰਾਤ ਹੋਣੀ ਆ ਬਹੁਤ ਸਾਰੇ ਮੁਲਕਾਂ 'ਚ, ਉਦੋਂ ਦਿਨ ਚੜ੍ਹ ਪੈਣੇ ਆ।
ਵਚਨ ਵਿੱਚ ਲਿਖਿਆ, ਨਾ ਉਹ ਸੌਂਦਾ ਤੇ ਨਾ ਉਹ ਊਂਘਦਾ। ਨਾ ਤੇ ਉਹ ਸੌਂਦਾ, ਨਾ ਉਹਨੂੰ ਸੁਸਤੀ ਪੈਂਦੀ ਆ, ਨਾ ਉਹ ਹੁੱਸਦਾ ਤੇ ਨਾ ਉਹ ਥੱਕਦਾ। ਚਾਹੇ ਅਸੀਂ ਉਹਨੂੰ ਰਾਤ ਨੂੰ ਪੁਕਾਰ ਲਈਏ, ਉਹ ਹਾਜ਼ਰ ਨਾਜ਼ਰ ਆ। ਚਾਹੇ ਅਸੀਂ ਉਹਨੂੰ ਦਿਨ ਦੇ ਸਮੇਂ ਪੁਕਾਰੀਏ, ਉਹ ਹਾਜ਼ਰ ਨਾਜ਼ਰ ਆ। ਕਿੰਨੇ ਸੰਸਾਰ ਨੂੰ ਉਹ ਪੈਦਾ ਕਰ ਰਿਹਾ ਆ, ਕਿੰਨੇ ਸੰਸਾਰ ਨੂੰ ਉਹ ਆਹਾਰ ਭੋਜਨ ਦੇ ਰਿਹਾ ਆ, ਕਿੰਨੇ ਸੰਸਾਰ ਦੀ ਉਹ ਪ੍ਰਤਿਪਾਲ ਕਰ ਰਿਹਾ ਆ। ਕਿੱਥੇ ਕਿੱਥੇ ਹਵਾਵਾਂ ਚੱਲ ਰਹੀਆਂ ਆ, ਕਿੱਥੇ ਹਵਾਵਾਂ ਰੋਕ ਰਿਹਾ ਆ, ਕਿੱਥੇ ਧਰਤੀ ਦੀਆਂ ਨੀਹਾਂ ਹਿਲਾ ਰਿਹਾ, ਫਿਰ ਥੰਮ ਰਿਹਾ, ਸਮੁੰਦਰ ਚੜ੍ਹ ਰਹੇ ਆ, ਉਤਰ ਰਹੇ, ਇਹ ਸਭ ਕੀ ਆ? ਇਹ ਪਰਮੇਸ਼ਵਰ ਦੇ ਕੰਮ ਆ। ਤੇ ਉਹ ਹੁੱਸਦਾ ਤੇ ਥੱਕਦਾ ਨਹੀਂ, ਲਗਾਤਾਰ ਉਹ ਕੰਮ ਤੇ ਲੱਗਾ ਹੋਇਆ ਆ। ਜੇ ਉਹ ਜ਼ੋਰਾਵਰ ਆ ਤੇ ਉਹਦੇ ਬੱਚੇ ਕਮਜ਼ੋਰ ਹੋਣਗੇ? ਨਹੀਂ। ਕਹਿੰਦਾ ਮੈਂ ਆਪਣਾ ਆਤਮਾ ਤੁਹਾਡੇ ਉੱਤੇ ਵਹਾ ਦਿਆਂਗਾ। ਹੁਣ ਜਦੋਂ ਉਹਦਾ ਆਤਮਾ ਉਹਦੇ ਲੋਕਾਂ ਦੇ ਉੱਤੇ ਵਹਿ ਤੁਰੂਗਾ ਤੇ ਫਿਰ ਉਹਦੇ ਲੋਕੀ ਹੁੱਸਣਗੇ, ਥੱਕਣਗੇ, ਅੱਕ ਜਾਣਗੇ? ਫਿਰ ਉਹਨਾਂ ਨੂੰ ਪ੍ਰਾਰਥਨਾ ਕਰਦਿਆਂ ਨੀਂਦ ਆਊਗੀ? ਨਹੀਂ। ਇੱਥੇ ਇਦਾਂ ਹੀ ਲਿਖਿਆ ਆ, ਕਹਿੰਦਾ ਉਹ ਹੁੱਸੇ ਹੋਏ ਨੂੰ ਬਲ ਦਿੰਦਾ ਹੈ। ਜਿਹੜਾ ਹੁੱਸ ਜਾਂਦਾ ਆ, ਪਰਮੇਸ਼ਵਰ ਉਹਨੂੰ ਬਲ ਨਾਲ ਭਰ ਦਿੰਦਾ ਆ ਅਤੇ ਨਿਰਬਲ ਦੀ ਸ਼ਕਤੀ ਨੂੰ ਵਧਾਉਂਦਾ ਆ। ਜਿਹਨੂੰ ਲੱਗਦਾ ਮੇਰੇ ਵਿੱਚ ਜ਼ੋਰ ਨਹੀਂ ਹੈਗਾ, ਮੈਂ ਬਹੁਤ ਵੀਕ ਆ, ਮੈਂ ਬਹੁਤ ਕਮਜ਼ੋਰ ਆ, ਮੇਰੇ ਤੋਂ ਭਾਰ ਨਹੀਂ ਚੁੱਕ ਹੋਣਾ, ਮੇਰੇ ਤੋਂ ਪੌੜੀਆਂ ਨਹੀਂ ਚੜ੍ਹ ਹੋਣੀਆਂ, ਇਦਾਂ ਨਹੀਂ ਕਰ ਹੁੰਦਾ, ਮੈਂ ਇੱਥੋਂ ਤੁਰ ਕੇ ਉੱਥੋਂ ਤੱਕ ਨਹੀਂ ਜਾ ਸਕਦਾ, ਪਰ ਵਚਨ ਕੀ ਦੱਸਦਾ ਆ? ਉਹ ਨਿਰਬਲ ਦੀ ਸ਼ਕਤੀ ਨੂੰ ਵਧਾਉਂਦਾ ਹੈ। ਹਾਲੇਲੂਇਆ। ਮੁੰਡੇ ਹੁੱਸ ਜਾਣਗੇ, ਥੱਕ ਜਾਣਗੇ ਅਤੇ ਜਵਾਨ ਵੀ ਡਿੱਗ ਪੈਣਗੇ। ਇਹ ਕਿਹੜੇ ਮੁੰਡਿਆਂ ਦੀ ਗੱਲ ਕਰਦਾ ਆ? ਸਾਰਿਆਂ ਦੀ ਨਹੀਂ, ਬੇਵਿਸ਼ਵਾਸੀਆਂ ਦੀ। ਜੇ ਕੋਈ ਬੇਵਿਸ਼ਵਾਸਾ ਆ, ਭਾਵ ਜਿਨੇ ਆਪਣੀ ਵਾਗਡੋਰ ਪਰਮੇਸ਼ਵਰ ਦੇ ਹੱਥਾਂ 'ਚ ਨਹੀਂ ਦਿੱਤੀ, ਆਪਣੇ ਆਪ ਨੂੰ ਉਹਦੇ ਅੱਗੇ ਸਮਰਪਣ ਨਹੀਂ ਕੀਤਾ, ਉਹ ਭਾਵੇਂ ਜਿੰਨਾ ਮਰਜ਼ੀ ਜਵਾਨ ਹੋਵੇ, ਜਿੰਨਾ ਮਰਜ਼ੀ ਸਰੀਰਕ ਬਲਵਾਨ ਹੋਵੇ, ਪਰ ਵਚਨ ਵਿੱਚ ਕੀ ਲਿਖਿਆ? ਮੁੰਡੇ ਹੁੱਸ ਜਾਣਗੇ ਤੇ ਥੱਕ ਜਾਣਗੇ ਤੇ ਜਵਾਨ ਵੀ ਡਿੱਗ ਪੈਣਗੇ, ਪਰ ਯਹੋਵਾ ਦੇ ਉਡੀਕਣ ਵਾਲੇ ਨਵੇਂ ਸਿਰਿਓਂ ਬਲ ਪਾਉਣਗੇ। ਆਮੀਨ।
ਜਿਹੜੇ ਪਰਮੇਸ਼ਵਰ ਦੀ ਉਡੀਕ ਰੱਖਦੇ ਆ ਕਿ ਉਹ ਮੇਰੀ ਪ੍ਰਾਰਥਨਾ ਦਾ ਉੱਤਰ ਦੇਵੇਗਾ, ਉਹ ਮੈਨੂੰ ਚੰਗਿਆਂ ਕਰੇਗਾ, ਉਹ ਮੈਨੂੰ ਛੁਟਕਾਰਾ ਦੇਵੇਗਾ, ਉਹ ਮੈਨੂੰ ਮਾਂਦਗੀ ਦੇ ਮੰਜੇ ਤੋਂ ਉਠਾਵੇਗਾ, ਉਹ ਮੁਕੱਦਮੇ ਵਿੱਚੋਂ ਮੈਨੂੰ ਫਤਿਹ ਦੇਵੇਗਾ, ਉਹ ਮੈਨੂੰ ਗਰੀਬੀ ਵਿੱਚੋਂ ਬਾਹਰ ਕੱਢੇਗਾ, ਉਹ ਮੇਰੇ ਲਈ ਜੇਲ੍ਹ ਦੇ ਬੂਹਿਆਂ ਨੂੰ ਖੋਲ ਦੇਗਾ, ਉਹ ਮੇਰੇ ਲਈ ਸਭ ਪ੍ਰਕਾਰ ਦੇ ਇੰਤਜ਼ਾਮਾਂ ਨੂੰ ਪੂਰਾ ਕਰੇਗਾ। ਜਿਹੜੇ ਯਹੋਵਾ ਉੱਤੇ ਉਡੀਕ ਰੱਖਣਗੇ, ਉਹ ਨਵੇਂ ਸਿਰਿਓਂ ਬਲ ਪਾਉਣਗੇ। ਹਾਲੇਲੂਇਆ। ਪਰਮੇਸ਼ਵਰ ਉਹਨਾਂ ਦੀ ਸਟਰੈਂਥ ਨੂੰ ਰੀਨਿਊ ਕਰੂਗੇ। ਕਿਵੇਂ ਸਾਡੀ ਸਟਰੈਂਥ ਰੀਨਿਊ ਹੁੰਦੀ ਆ? ਜਦੋਂ ਸਾਡੀ ਮਿਹਨਤ ਦਾ ਫਲ ਸਾਨੂੰ ਮਿਲਦਾ ਆ। ਉਹ ਪ੍ਰਾਰਥਨਾਵਾਂ ਜਿਹੜੀਆਂ ਤੁਸੀਂ ਅੱਜ ਤੀਕਰ ਕੀਤੀਆਂ ਔਰ ਅੱਜ ਤੁਸੀਂ ਕਰ ਰਹੇ ਹੋ, ਉਹ ਬੇਨਤੀਆਂ ਜੋ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਆਏ ਹੋ, ਜਦੋਂ ਅੱਜ ਤੁਹਾਡੀ ਪ੍ਰਾਰਥਨਾ ਦਾ ਉੱਤਰ ਆਏਗਾ ਤਾਂ ਕੀ ਹੋਏਗਾ? ਤੁਹਾਡੀ ਨਿਹਚਾ ਹੋਰ ਵਧੇਗੀ, ਤੁਹਾਡਾ ਬਲ ਹੋਰ ਵਧੇਗਾ। ਸੋ ਕੀ ਆ? ਤੁਸੀਂ ਨਵੇਂ ਸਿਰਿਓਂ ਬਲ ਪਾਉਂਗੇ।